Jazbaati Zindagi story 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਕੁਲਵਿੰਦਰ ਬਰਾੜ ਛੋਟਾ ਘਰ ਜੀ ਦੁਆਰਾ ਲਿਖੀ ਹੋਈ ਕਹਾਣੀ ਵੱਡਾ ਪੁੱਤ ਹੋਣ ਦੀ ਸਜ਼ਾ। ਉਮੀਦ ਕਰਦੀ ਹਾਂ ਤੁਹਾਨੂੰ ਇਹ ਭਾਵਨਾਤਮਕ ਕਹਾਣੀ ਬਹੁਤ ਪਸੰਦ ਆਵੇਗੀ। ਦਿਨ ਦਾ ਥੱਕਿਆ ਹੰਭਿਆ ਮੰਜੇ ਤੋਂ ਉੱਠ ਪਾਣੀ ਪੀ ਕੇ ਬਲਦਾਂ ਕੋਲ ਜਾ ਉਹਨਾਂ ਨੂੰ ਛੋਲੇ ਪਾ ਕੇ ਉਹਨਾਂ ਨਾਲ ਹੀ ਗੱਲਾਂ ਕਰਨ ਲੱਗ ਗਿਆ। ਖਾ ਲਓ ਬਈ ਛੋਲੇ, ਬਸ ਹੁਣ ਤੁਹਾਨੂੰ ਰਿਟਾਇਰ ਹੀ ਕਰ ਦੇਣਾ। ਤੁਸੀਂ ਬਹੁਤ ਕੰਮ ਕੀਤਾ ਮੇਰੇ ਨਾਲ, ਹੁਣ ਬਾਕੀ ਦੀ ਉਮਰ ਤੁਸੀਂ ਐਸ਼ ਹੀ ਕਰਨੀ ਆ। ਤੁਸੀਂ ਮੇਰੇ ਵੱਲ ਕੀ ਝਾਕਦੇ ਹੋ? ਮੈਂ ਠੀਕ ਹੀ ਕਹਿ ਰਿਹਾ। ਕੱਲ੍ਹ ਆਪਣੇ ਅਫਸਰਾਂ ਨੇ ਆ ਜਾਣਾ ਛੇ ਮਹੀਨਿਆਂ ਦੀ ਸਿਖਲਾਈ ਪੂਰੀ ਕਰਕੇ। ਛੋਟੇ ਭਰਾ ਜੋ ਬੜੀਆਂ ਤੰਗੀਆਂ ਤੁਰਸ਼ੀਆਂ ਕੱਟ ਕੇ ਪੜ੍ਹਾਈ, ਇੱਕ ਪਟਵਾਰੀ ਤੇ ਇੱਕ ਥਾਣੇਦਾਰ ਲੱਗ ਗਿਆ ਸੀ। ਬਹੁਤ ਲਹੂ ਪੀ ਲਿਆ ਤੁਹਾਡਾ, ਹੁਣ ਆਪਾਂ ਟਰੈਕਟਰ ਲੈ ਲੈਣਾ। ਬਲਦਾਂ ਨੇ ਸਿਰ ਹਿਲਾਈ ਸੀ, ਹੱਸਣ ਲੱਗਾ, ਓਏ ਕੀ ਕਹਿੰਦੇ ਹੋ ਵੀ ਤੂੰ ਕਦੋਂ ਰਿਟਾਇਰ ਹੋਣਾ? ਉਹ ਮੈਨੂੰ ਹੁਣ ਰਿਟਾਇਰ ਹੀ ਸਮਝੋ, ਛੋਟੇ ਭਰਾਵਾਂ ਦੇ ਸਿਰ ਤੇ ਸੁੱਖ ਨਾਲ ਹੁਣ ਵਾਧੂ ਕਮਾਉਣ ਲੱਗ ਪਏ ਆ। ਨਾਲੇ ਅਜੇ ਮੈਂ ਟਰੈਕਟਰ ਤੇ ਬੈਠ ਕੇ ਵਾਹੀ ਕਰਨ ਜੋਗਾ ਤਾਂ ਹੈਗਾ। ਹੁਣ ਅਫਸਰ ਥੋੜ੍ਹੀ ਨਾ ਖੇਤ ਜਾਇਆ ਕਰਨਗੇ, ਆਪਾਂ ਤਾਂ ਉਹਨਾਂ ਨੂੰ ਪਹਿਲਾਂ ਹੀ ਕਦੇ ਨਹੀਂ ਕੰਮ ਕਰਨ ਦਿੱਤਾ ਸੀ। ਰੋਟੀ ਖਾ ਲਓ ਜੀ, ਪਾਈ ਪਈ ਆ। ਛਿੰਦੋ ਦੀ ਆਵਾਜ਼ ਨੇ ਬਲਦਾਂ ਨਾਲ ਚੱਲਦੀਆਂ ਗੱਲਾਂ ਦੀ ਲੜੀ ਹੀ ਤੋੜ ਦਿੱਤੀ ਸੀ। ਰੋਟੀ ਖਾ ਮੰਜੇ ਤੇ ਪੈਂਦਿਆਂ ਸਾਰ ਹੀ ਨੀਂਦ ਆ ਗਈ ਤੇ ਸਾਰੀ ਰਾਤ ਟਰੈਕਟਰ ਦੇ ਫੁੰਕਾਰਿਆਂ ਨੇ ਸੁਪਨੇ 'ਚ ਘੇਰਾ ਪਾਈ ਰੱਖਿਆ। ਸਵੇਰੇ ਜਦੋਂ ਛਿੰਦੋ ਨੇ ਆਵਾਜ਼ ਦਿੱਤੀ ਕਿ ਚਾਹ ਪਾਈ ਪਈ ਆ ਜੀ, ਤਾਂ ਸੁਪਨਿਆਂ ਦੀ ਲੜੀ ਟੁੱਟੀ। ਉੱਠ ਕੇ ਮੂੰਹ ਧੋ ਕੇ ਚਾਹ ਪੀ ਕੇ ਬਲਦਾਂ ਨੂੰ ਜੋੜ ਖੇਤ ਵੱਲ ਚੱਲ ਪਿਆ। ਅੱਜ ਇੰਜ ਜਾਪ ਰਿਹਾ ਸੀ ਜਿਵੇਂ ਬਲਦ ਵੀ ਅੱਗੇ ਨਾਲੋਂ ਦੁੱਗਣਾ ਪੈਰ ਪੱਟਦੇ ਆ। ਬੜੀ ਕਾਹਲੀ ਨਾਲ ਦੋ ਕਮਾਂ ਪੈਲੀ ਵਾਹ ਘਰ ਆ ਗਿਆ ਤੇ ਨਹਾ ਕੇ ਸਾਈਕਲ ਚੁੱਕ ਦੁਕਾਨ ਵੱਲ ਤੁਰ ਪਿਆ। ਹਰਨਾਮ ਸਿਆਂ, ਅੱਜ ਕਿਵੇਂ ਸਮਾਨ ਦਾ ਝੋਲਾ ਭਰੀ ਜਾਨਾ ਤੜਕੇ ਤੜਕੇ ਬਈ? ਤਾਏ ਨੇ ਪੁੱਛਿਆ। ਤਾਇਆ, ਅੱਜ ਅਫਸਰਾਂ ਨੇ ਘਰ ਵਾਪਸ ਆਉਣਾ ਸਿਖਲਾਈ ਪੂਰੀ ਕਰਕੇ। ਜੋ ਜੋ ਉਹਨਾਂ ਦੇ ਪਸੰਦ ਆ ਮੈਂ ਸਭ ਖਰੀਦ ਲਿਆ ਤੇ ਛੋਟੀ ਭੈਣ ਨੇ ਵੀ ਆਉਣਾ ਸਹੁਰਿਆਂ ਤੋਂ, ਤੇ ਅੱਜ ਇਕੱਠੇ ਬੈਠ ਕੇ ਰੋਟੀ ਖਾਵਾਂਗੇ। ਵੀ ਤਾਇਆ ਤੂੰ ਵੀ ਆ ਜਾਈਂ। ਘਰ ਆ ਕੇ ਸਮਾਨ ਛਿੰਦੋ ਨੂੰ ਫੜਾ ਮੰਜੇ ਤੇ ਪੈ ਗਿਆ ਤੇ ਅੱਖ ਲੱਗ ਗਈ। ਤੇ ਕਿਵੇਂ ਆ ਬਾਈ, ਗਿਆ ਨੀ ਅੱਜ ਵੱਟਾਂ ਮਿੱਧਣ? ਛੋਟੇ ਥਾਣੇਦਾਰ ਦੇ ਬੋਲਾਂ ਨੇ ਜਾਗ ਖੋਲ੍ਹ ਦਿੱਤੀ। ਆਓ ਮੇਰੇ ਅਫਸਰੋ, ਚਲੋ ਹੱਥ ਮੂੰਹ ਧੋ ਲਓ, ਆਪਾਂ ਰੋਟੀ ਖਾਈਏ। ਮੈਂ ਵੀ ਅੱਜ ਤੁਹਾਡੇ ਆਉਣ ਦੇ ਚਾਅ 'ਚ ਰੋਟੀ ਨਹੀਂ ਖਾਧੀ, ਵੀ ਇਕੱਠੇ ਹੀ ਖਾਵਾਂਗੇ। ਨਾ ਬਈ, ਰੋਟੀ ਤਾਂ ਹੋਟਲ ਤੇ ਖਾ ਕੇ ਆਏ ਆ ਰਸਤੇ ਵਿੱਚ ਆਉਣ ਲੱਗੇ। ਨਾਲੇ ਆ ਚਟਨੀ ਤੇ ਲੱਸੀ ਨਾਲ ਹੁਣ ਕਿੱਥੇ ਰੋਟੀ ਖਾਧੀ ਜਾਂਦੀ ਆ, ਅਸੀਂ ਤਾਂ ਪਨੀਰ ਦੇ ਨਾਲ ਖਾਣ ਦੇ ਆਦੀ ਹੋ ਗਏ ਆ। ਪਟਵਾਰੀ ਦੀ ਆਵਾਜ਼ ਤੋਂ ਇੰਜ ਲੱਗਿਆ ਜਿਵੇਂ ਰੋਟੀ ਇਕੱਠਿਆਂ ਖਾਣ ਦੀ ਬਜਾਏ ਉਸ ਦੀ ਜਿਵੇਂ ਸੰਘੀ ਹੀ ਘੁੱਟ ਦਿੱਤੀ ਹੋਵੇ। ਇੰਨੇ ਨੂੰ ਬਚਨੋ ਦੇ ਮੋਟਰਸਾਈਕਲ ਦੀ ਆਵਾਜ਼ ਨੇ ਧਿਆਨ ਆਪਣੇ ਵੱਲ ਖਿੱਚ ਲਿਆ।
ਬਚਨੋ ਉਸ ਦੀ ਛੋਟੀ ਭੈਣ ਸੀ, ਜਿਸ ਨੂੰ ਬੜੇ ਚਾਵਾਂ ਲਾਡਾਂ ਨਾਲ ਪਾਲਿਆ ਸੀ। ਵਿਆਹ ਵੇਲੇ ਬਚਨੋ ਦੀ ਰੀਝ ਪੂਰੀ ਕਰਨ ਲਈ ਹਰਨਾਮੇ ਨੇ ਆਪਣੇ ਸਹੁਰਿਆਂ ਵੱਲੋਂ ਪਾਈਆਂ ਟੂਮਾਂ ਵੇਚਣ ਲੱਗੇ ਨੇ ਬਿੰਦ ਹੀ ਲਾਇਆ ਸੀ। ਉਹ ਨਹੀਂ ਚਾਹੁੰਦਾ ਸੀ ਕਿ ਮੇਰੀ ਛੋਟੀ ਭੈਣ ਦੀ ਕੋਈ ਰੀਝ ਅਧੂਰੀ ਰਹੇ, ਨਹੀਂ ਤਾਂ ਕੀ ਫਾਇਦਾ ਹੋਇਆ ਵੱਡੇ ਭਰਾ ਹੋਣ ਦਾ। ਅੱਜ ਸਭ ਦੇ ਬਦਲੇ ਬੋਲ ਹਰਨਾਮੇ ਦੀ ਸਮਝੋਂ ਬਾਹਰ ਹੁੰਦੇ ਜਾ ਰਹੇ ਸੀ। ਜੋ ਕਦੇ ਬਿਨਾਂ ਬੋਲੇ ਤੋਂ ਛੋਟੇ ਭਰਾਵਾਂ ਤੇ ਭੈਣ ਦੀਆਂ ਗੱਲਾਂ ਸਮਝ ਆ ਜਾਂਦੀਆਂ ਸੀ। ਜਦੋਂ ਬਚਨੋਂ ਬੋਲੀ, ਦੱਸੋ ਭਾਈ ਕੀ ਗੱਲ ਕਰਨੀ ਆ? ਤਾਂ ਛੋਟੇ ਅਫਸਰ ਬੋਲੇ, ਦੇਖ ਭੈਣ, ਬਾਈ ਦੀ ਕਬੀਲਦਾਰੀ ਵੱਡੀ ਆ, ਸਾਥੋਂ ਨਹੀਂ ਬਾਈ ਦੀਆਂ ਕੋਠੇ ਜਿੱਡੀਆਂ ਹੋਈਆਂ ਪੰਜਾਂ ਕੁੜੀਆਂ ਦੇ ਵਿਆਹ ਕਰੀਦੇ, ਸਾਨੂੰ ਤਾਂ ਅੱਡ ਕਰ ਦੇ। ਇਹ ਗੱਲ ਹਰਨਾਮੇ ਦੇ ਸਿਰ 'ਚ ਹਥੌੜੇ ਵਾਂਗ ਵੱਜੀ। ਨਾਲੇ ਬਾਈ ਤੂੰ ਆ ਨਵਾਂ ਘਰ ਸਾਨੂੰ ਛੱਡ ਦੇ, ਸਾਡੇ ਯਾਰ ਬੇਲੀ ਵੀ ਅਫਸਰ ਆ, ਉਹਨਾਂ ਨੇ ਆਉਣਾ ਹੁੰਦਾ, ਤੂੰ ਡੰਗਰਾਂ ਵਾਲਾ ਘਰ ਸਾਂਭ ਲੈ। ਥਾਣੇਦਾਰ ਹੱਸ ਕੇ ਕਹਿੰਦਾ, ਨਾਲੇ ਬਾਈ ਤੈਨੂੰ ਤਾਂ ਡੰਗਰਾਂ ਨਾਲ ਡੰਗਰ ਹੋਣਾ ਆਉਂਦਾ। ਕੋਲ ਬੈਠੇ ਤਾਏ ਤੋਂ ਰਿਹਾ ਨਾ ਗਿਆ, ਜਿਹੜਾ ਬਚਨੋਂ ਦੇ ਮੋਟਰਸਾਈਕਲ ਦੀ ਆਵਾਜ਼ ਸੁਣ ਕੇ ਆ ਗਿਆ ਸੀ। ਗੁੱਸੇ 'ਚ ਬੋਲਿਆ, ਓਏ ਸ਼ਰਮ ਕਰੋ ਓਏ ਸ਼ਰਮ, ਇਹ ਡੰਗਰਾਂ ਨਾਲ ਡੰਗਰ ਹੋਇਆ ਤਾਂ ਤੁਸੀਂ ਚਾਰ ਜਮਾਤਾਂ ਪੜ੍ਹ ਕੇ ਅਫਸਰ ਬਣੇ ਹੋ। ਚੁੱਪ ਕਰ ਤਾਇਆ, ਤੈਨੂੰ ਕਿਹਨੇ ਸਰਪੰਚ ਬਣਾਤਾ? ਪਟਵਾਰੀ ਬੋਲਿਆ। ਨਾਲੇ ਬਾਈ ਮੋਗੇ ਵਾਲੀ ਜ਼ਮੀਨ ਤਾਂ ਅਸੀਂ ਦੋਨੇ ਭਰਾ ਰੱਖਾਂਗੇ, ਸਾਡੇ 'ਚ ਨਹੀਂ ਹਿੰਮਤ ਮਾਰੂ ਜ਼ਮੀਨ ਪੱਧਰੀ ਕਰਨ ਦੀ, ਤੂੰ ਤੇ ਤੇਰੇ ਬਲਦ ਬਥੇਰੇ ਤਕੜੇ ਆ ਇਸ ਕੰਮ ਲਈ। ਹਾਂ ਹਾਂ ਬਾਈ ਠੀਕ ਕਹਿੰਦੇ ਆ, ਇਹ ਛੋਟੇ ਪਿੱਛੋਂ ਹੀ ਬਚਨੋਂ ਬੋਲੀ। ਤੂੰ ਤਾਂ ਵੱਡਾ ਬਾਈ, ਇਹ ਵਿਚਾਰੇ ਛੋਟੇ ਆ, ਨਾਲੇ ਮੇਰੇ ਹਿੱਸੇ ਦੀ ਜ਼ਮੀਨ ਵੀ ਇਹ ਦੋਨੋਂ ਹੀ ਵਾਹੁਣਗੇ, ਸੁੱਖ ਨਾਲ ਗੱਡੀਆਂ ਤੇ ਜਾਇਆ ਕਰਨਗੇ ਮੇਰੇ ਕੋਲ, ਮੇਰੀ ਵੀ ਸ਼ਰੀਕੇ 'ਚ ਟੌਰ ਬਣੂਗੀ। ਤੈਨੂੰ ਤਾਂ ਚੱਜ ਹੀ ਨਾ ਆਇਆ ਸਾਰੀ ਉਮਰ ਬਾਈ, ਟੁੱਟਿਆ ਜਿਹਾ ਸਾਈਕਲ ਲੈ ਵੜਦਾ ਮੇਰੇ ਸਹੁਰੇ ਜਦੋਂ ਜੀ ਕਰਦਾ। ਹਰਨਾਮ ਸਿੰਘ ਅੰਦਰੋਂ ਅੰਦਰ ਸੋਚ ਰਿਹਾ ਸੀ, ਤੈਨੂੰ ਕੀ ਪਤਾ ਕਮਲੀਏ, ਮੈਂ ਜਿਹੜੇ ਪੈਸੇ ਕਿਰਾਏ ਦੇ ਬਚਾਉਂਦਾ ਸੀ ਉਹੀ ਚਾਰ ਛਿੱਲੜ ਵੱਧ ਤੇਰੇ ਹੱਥ ਧਰ ਆਉਂਦਾ ਸੀ। ਹਰਨਾਮੇ ਦੋਵੇਂ ਹੱਥ ਜੋੜ ਬੈਠਾ ਬਸ ਇੰਨਾ ਹੀ ਬੋਲ ਸਕਿਆ, ਕਰ ਲੋ ਭਾਈ ਜਿਵੇਂ ਤੁਹਾਡੀ ਮਰਜ਼ੀ ਆ, ਤੇ ਉੱਠ ਕੇ ਬਲਦਾਂ ਕੋਲ ਡੰਗਰਾਂ ਵਾਲੇ ਘਰ ਨੂੰ ਹੋ ਤੁਰਿਆ। ਹਰਨਾਮਾ ਜਦ ਬਲਦਾਂ ਵੱਲ ਝਾਕਿਆ ਤਾਂ ਉਸ ਨੂੰ ਬਲਦਾਂ ਦੀਆਂ ਅੱਖਾਂ 'ਚ ਡਿੱਗਦਾ ਪਾਣੀ ਇਵੇਂ ਲੱਗਿਆ ਜਿਵੇਂ ਬਲਦ ਕਹਿ ਰਹੇ ਹੋਣ, ਦਿਲ ਨਾ ਛੱਡੀਂ ਵੱਡੇ ਭਰਾ, ਅਜੇ ਅਸੀਂ ਇੰਨੇ ਜੋਗੇ ਤਾਂ ਹੈਗੇ ਆਂ ਵੀ ਮਾਰੂ ਜ਼ਮੀਨ ਨੂੰ ਵਾਹ ਕੇ ਚਾਰ ਮਣ ਦਾਣਿਆਂ ਜੋਗੀ ਕਰ ਦਈਏ। ਇਹ ਸੁਣ ਉਸ ਦੀ ਭੁੱਬ ਨਿਕਲ ਗਈ ਤੇ ਅੱਜ ਪਹਿਲੀ ਵਾਰ ਹਰਨਾਮੇ ਨੇ ਰੱਬ ਨੂੰ ਉਲਾਂਭਾ ਦਿੱਤਾ, ਵਾਹ ਓ ਰੱਬਾ ਵਾਹ, ਚੰਗੀ ਸਜ਼ਾ ਦਿੱਤੀ ਆ ਵੱਡਾ ਪੁੱਤ ਹੋਣ ਦੀ।
ਸੋ ਅਕਸਰ ਕਈ ਪਰਿਵਾਰਾਂ ਵਿੱਚ ਦੇਖਿਆ ਜਾਂਦਾ ਹੈ ਕਿ ਵੱਡੇ ਭਰਾ ਦੇ ਤਿਆਗ ਨੂੰ ਅਣਗੌਲਿਆਂ ਕਰ ਦਿੱਤਾ ਜਾਂਦਾ ਹੈ। ਤੁਹਾਡਾ ਕੀ ਕਹਿਣਾ ਹੈ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਲਿਖ ਕੇ ਦੱਸਿਓ। ਕਿਸ ਤਰ੍ਹਾਂ ਦੀ ਲੱਗੀ ਕਹਾਣੀ ਇਹ ਵੀ ਜ਼ਰੂਰ ਦੱਸਿਓ ਤੇ ਚੈਨਲ ਨੂੰ ਵੀ ਜਲਦੀ ਨਾਲ ਸਬਸਕ੍ਰਾਈਬ ਕਰ ਲਵੋ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਦੋਸਤਾਂ ਨਾਲ। ਬਾਕੀ ਦੀਆਂ ਕਹਾਣੀਆਂ ਵੀ ਇਸੇ ਤਰ੍ਹਾਂ ਸੁਣਦੇ ਰਹੋ। ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।